ਮੋਟਰ ਰੈਲੀ ਹੈ ਜਿਹੜੀ, ਉਹਦਾ ਆਯੋਜਨ ਕੀਤਾ ਗਿਆ ਸੀ। ਅੱਜ ਅਸੀਂ ਉਸ ਜਗ੍ਹਾ ਤੇ ਉਸ ਰੈਲੀ ਨੂੰ ਫਲੈਗ ਆਫ ਕਰਨ ਆਏ ਸੀ।
ਕੀ ਕੁਝ ਜਿਹੜਾ ਕਿ ਪੰਜਾਬ ਟੂਰਿਜ਼ਮ ਡਿਪਾਰਟਮੈਂਟ ਨੂੰ ਲੈ ਕੇ ਹੋਰ ਕੀ ਕੁਝ ਸੋਚਿਆ?
ਬੜਾ ਇਹ ਫਲੋਰਿਸ਼ ਹੋ ਸਕਦਾ ਹੈ ਔਰ ਆਲਰੇਡੀ ਪੰਜਾਬ ਟੂਰਿਜ਼ਮ ਬਹੁਤ ਅੱਛਾ ਵਰਕ ਕਰ ਰਿਹਾ ਹੈ। ਪੰਜਾਬ ਟੂਰਿਜ਼ਮ ਦੀ ਇੱਕ ਬਿਲਡਿੰਗ ਹੈ ਜਿਹੜੀ, ਉਹ one of the best building Amritsar ਚ ਬਣ ਕੇ ਆਲਮੋਸਟ ਰੈਡੀ ਟੂ ਇਨੌਗੂਰੇਟ ਹੈ।
ਖੁਦ ਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਇਸ ਰੈਲੀ ਦਾ ਪਾਰਟ ਬਣ ਕੇ?
ਹਾਂ, ਬਹੁਤ ਖੁਸ਼ੀ ਹੋਈ ਅੱਜ, ਰੀਅਲੀ ਚੰਗਾ ਲੱਗਿਆ ਔਰ ਸਭ ਤੋਂ ਵੱਡੀ ਗੱਲ ਜਿਹੜੀ ਇਸ ਰੈਲੀ ਦੀ ਖੂਬਸੂਰਤੀ ਹੈ।
ਸਭ ਤੋਂ ਪਹਿਲਾਂ ਤਾਂ ਸਰ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
ਹਾਂਜੀ, ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਅੱਜ ਅਸੀਂ ਜਿਸ ਜਗ੍ਹਾ ਤੇ ਖੜ੍ਹੇ ਹਾਂ, ਇਹ ਸੇਂਟ ਜੋਨਸ ਜਿਹੜਾ ਸਕੂਲ ਹੈ, ਅਸੀਂ ਅੱਜ ਉੱਥੇ ਹਾਂ। ਅੱਜ ਇਹਦੀ ਜਿਹੜੀ ਓਲਡ ਬॉयਜ਼ ਐਲੂਮਨਾਈ ਐਸੋਸੀਏਸ਼ਨ ਹੈ, ਉਹਦੇ ਵੱਲੋਂ ਇੱਕ ਅੱਜ ਮੋਟਰ ਰੈਲੀ ਹੈ ਜਿਹੜੀ, ਉਹਦਾ ਆਯੋਜਨ ਕੀਤਾ ਗਿਆ ਸੀ। ਅੱਜ ਅਸੀਂ ਉਸ ਜਗ੍ਹਾ ਤੇ ਉਸ ਰੈਲੀ ਨੂੰ ਫਲੈਗ ਆਫ ਕਰਨ ਆਏ ਸੀ।
ਸਰ, ਤੁਸੀਂ ਹੋਰ ਕੀ ਕੁਝ ਜਿਹੜਾ ਕਿ ਪੰਜਾਬ ਟੂਰਿਜ਼ਮ ਡਿਪਾਰਟਮੈਂਟ ਨੂੰ ਲੈ ਕੇ ਹੋਰ ਕੀ ਕੁਝ ਸੋਚਿਆ ਹੈ? ਨਵੀਂ ਜ਼ਿੰਮੇਵਾਰੀ ਕੰਧਿਆਂ ਦੇ ਉੱਤੇ ਆਈ ਹੈ।
ਦੇਖੋ, ਪੰਜਾਬ ਦਾ ਜਿਹੜਾ ਟੂਰਿਜ਼ਮ ਹੈ ਬੇਸਿਕਲੀ ਬੜਾ ਇਹ ਫਲੋਰਿਸ਼ ਹੋ ਸਕਦਾ ਹੈ ਔਰ ਆਲਰੇਡੀ ਪੰਜਾਬ ਟੂਰਿਜ਼ਮ ਬਹੁਤ ਅੱਛਾ ਵਰਕ ਕਰ ਰਿਹਾ। ਸਾਡਾ ਜ਼ਿਆਦਾਤਰ ਜਿਹੜਾ ਟੂਰਿਜ਼ਮ ਹੈ ਉਹ ਸਪਿਰਚੁਅਲ ਬੇਸਡ ਹੈ, ਕਿਉਂਕਿ ਸਾਡੀ ਜਿਹੜੀ ਇਹ ਧਰਤੀ ਹੈ ਬਲੈਸਡ ਹੈ। ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਗੁਰਾਂ ਵੱਲੋਂ ਬਲੈਸਡ ਹੈ ਇਹ, ਪੀਰ ਪੈਗੰਬਰਾਂ ਵੱਲੋਂ। ਸਾਡੇ ਜਿਹੜਾ ਪੰਜਾਬ ਦਾ ਲਿਟਰੇਚਰ ਹੈ ਉਹ ਮਤਲਬ ਵਰਲਡ ਫੇਮਸ ਲਿਟਰੇਚਰ ਹੈ ਸਾਡਾ। ਫਿਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਜਿਹੜੇ ਟੂਰਿਜ਼ਮ ਨੂੰ ਜੇ ਅਗਰ ਡਿਵੈਲਪ ਅਸੀਂ ਹੋਰ ਕਰਾਂਗੇ, ਜਿੱਥੇ ਇੱਥੇ ਕੋਈ ਕਮੀ ਪੇਸ਼ੀ ਲੱਗਦੀ ਹੈ ਉਹ ਦੂਰ ਕਰਾਂਗੇ, ਅਤੇ ਜਿਹੜਾ ਪੰਜਾਬ ਦੇ ਕੁਛ ਇਲਾਕੇ ਨੇ ਜਿਹੜੇ ਸਾਡੇ ਮਤਲਬ ਕਿ ਨੈਚੁਰਲ ਲੇਕਸ ਦੇ ਨਾਲ ਫੋਲ ਕਰਦੇ ਨੇ, ਉਹ ਇਲਾਕਿਆਂ ਦੇ ਵਿੱਚ ਅਸੀਂ ਟੂਰਿਜ਼ਮ ਨੂੰ ਹੋਰ ਪ੍ਰਮੋਟ ਕਰਾਂਗੇ। ਅਤੇ ਜਿਹੜੇ ਆਲਰੇਡੀ ਚੱਲ ਰਹੇ ਪੰਜਾਬ ਦੇ ਟੂਰਿਜ਼ਮ ਡਿਪਾਰਟਮੈਂਟ ਦੇ ਅੰਡਰ ਜਿਹੜੇ ਸਾਡੇ ਬਿਲਡਿੰਗਸ ਹੈਗੀਆਂ ਨੇ, ਜਿਵੇਂ ਕਿ ਹੁਣ ਪਿੱਛੇ ਨੂੰ ਤੁਹਾਨੂੰ ਇੱਕ ਹੋਰ ਦੱਸਦੇ ਹਾਂ, ਬੜੀ ਖੁਸ਼ਖਬਰੀ ਹੈ, ਪੰਜਾਬ ਟੂਰਿਜ਼ਮ ਦੀ ਇੱਕ ਬਿਲਡਿੰਗ ਹੈ ਜਿਹੜੀ, ਉਹ one of the best building Amritsar 'ਚ ਬਣ ਕੇ ਆਲਮੋਸਟ ਰੈਡੀ ਟੂ ਇਨੌਗੂਰੇਟ ਹੈ। ਬਹੁਤ ਜਲਦੀ ਉਹਦੀ ਇਨੌਗੂਰੇਸ਼ਨ ਹੋ ਜਾਊਗੀ ਔਰ ਮੁੱਖ ਮੰਤਰੀ ਸਾਹਿਬ ਉਹਦੀ ਕਰਨਗੇ ਇਨੌਗੂਰੇਸ਼ਨ। ਔਰ ਉਹ ਜਿਹੜੀ ਬਿਲਡਿੰਗ ਹੈ ਉਹ ਆਪਣੇ ਆਪ ਦੇ ਵਿੱਚ ਪੰਜਾਬ ਦੇ ਲਈ ਇੱਕ ਬਹੁਤ ਵੱਡਾ ਜਾਣੀ ਕਿ ਚੰਗਾ ਜਾਣੀ ਕਿ ਕਦਮ ਹੈ, ਬਿਹਤਰੀ ਦਾ।
ਸਜੋਬਾ ਰੈਲੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਹੁਤ ਵੱਡਾ ਇਨੀਸ਼ੀਏਟਿਵ ਹੈ।
ਮੈਨੂੰ ਦੱਸ ਰਹੇ ਸੀਗੇ ਸਜੋਬਾ ਦੇ ਜਿਹੜੇ ਮੈਂਬਰ ਸਾਹਿਬਾਨ, ਸੀਨੀਅਰ ਮੈਂਬਰ ਸਾਹਿਬਾਨ, ਕਿ ਇਸ ਰੈਲੀ ਜਦੋਂ ਇਹ 38 ਇਅਰਸ ਬੈਕ ਉਦੋਂ ਸ਼ੁਰੂ ਹੋਈ ਸੀ, ਉਸ ਸਮੇਂ ਤਾਂ ਇੰਨੀਆਂ ਮੋਟਰ ਕਾਰਸ ਵਗੈਰਾ ਹੈ ਨਹੀਂ ਸੀਗੀਆਂ। ਮੋਪੇਡਸ ਦੇ ਉੱਤੇ, ਲੂਨਾ ਦੇ ਉੱਤੇ, M80 ਆਉਂਦੀਆਂ ਸੀ, ਬਜਾਜ, ਉਹਨਾਂ 'ਤੇ ਸ਼ੁਰੂ ਕੀਤੀ ਸੀ ਇਹ ਰੈਲੀ। ਤੇ ਉਸ ਤੋਂ ਬਾਅਦ ਚੋਂ ਨੀਅਰ ਬਾਈ 20 ਇਅਰਸ ਹੋ ਚੁੱਕੇ। This is the 20th rally ਜਿਹਦੇ ਵਿੱਚ ਇਹ ਟਾਈਮ, ਡਿਸਟੈਂਸ ਤੇ ਸਪੀਡ ਇਹਨੂੰ ਜੋ ਮੇਨਟੇਨ ਕਰਕੇ ਜੋ ਇਹ ਰੈਲੀ ਕੀਤੀ ਜਾ ਰਹੀ ਹੈ। ਔਰ ਮੈਂ ਮੁਬਾਰਕਬਾਦ ਦਿੰਦਾ Saint John's Old Boys Association ਨੂੰ, ਕੰਪਲੀਟ ਐਸੋਸੀਏਸ਼ਨ ਨੂੰ। ਬੜਾ ਗ੍ਰੇਟ ਇਨੀਸ਼ੀਏਟਿਵ ਹੈ, ਬਹੁਤ ਵੱਡਾ ਇਨੀਸ਼ੀਏਟਿਵ ਹੈ। ਮੈਂ ਕਹਿੰਦਾ ਮੇਰੇ ਇਸ ਉਹਦੇ ਵਿੱਚ ਤਾਂ ਮੈਂ ਇਹ ਦੇਖ ਰਿਹਾ ਕਿ ਆਜੂ ਬਾਜੂ ਦੇ ਇਲਾਕੇ 'ਚ ਹੋਰ ਕੋਈ ਐਡਾ ਵੱਡਾ ਇਨੀਸ਼ੀਏਟਿਵ ਲੈ ਨਹੀਂ ਰਿਹਾ। ਬੜੀ ਆਰਗੇਨਾਈਜ਼ਡ ਔਰ ਬਹੁਤ ਹੀ ਜਾਣੀ ਕਿ ਜਿਹਨੂੰ ਕਹਿ ਲਓ ਵੀ ਚੰਗੀ ਰੈਲੀ ਹੈ ਜਿਹੜੀ ਇਹਨੂੰ, ਔਰ ਇਹਨੂੰ ਦੇਖ ਕੇ ਤਾਂ ਮੈਨੂੰ ਲੱਗਦਾ ਹੋਰਾਂ ਨੂੰ ਵੀ ਕਾਫੀ ਇੰਸਪੀਰੇਸ਼ਨ ਆਊਗੀ।
ਤੁਹਾਨੂੰ ਖੁਦ ਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਇਸ ਰੈਲੀ ਦਾ ਪਾਰਟ ਬਣ ਕੇ?
ਹਾਂ, ਬਹੁਤ ਖੁਸ਼ੀ ਹੋਈ ਅੱਜ, ਰੀਅਲੀ ਚੰਗਾ ਲੱਗਿਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਇਸ ਰੈਲੀ ਦੀ ਖੂਬਸੂਰਤੀ ਹੈ, ਉਹ ਇਹ ਕਿ ਇਸ ਵਾਰ ਜਿਹੜੇ ਫੀਮੇਲ ਇਹਦੇ 'ਚ ਕੰਟੈਸਟੈਂਟ ਸੀ, ਜਿਨ੍ਹਾਂ ਨੇ ਕੰਟੈਸਟ ਕੀਤਾ, ਉਹ ਬਹੁਤ ਵੱਡੀ ਤਾਦਾਦ 'ਚ ਦੇਖਣ ਨੂੰ ਮਿਲੇ। ਇਹਦੇ ਨਾਲ ਜਿਹੜੇ ਸਪੈਸ਼ਲੀ ਏਬਲਡ ਨੇ, ਉਹਨਾਂ ਨੇ ਬੜਾ ਵੱਡਾ ਪਾਰਟੀਸਪੇਟ ਕੀਤਾ। ਔਰ ਮੈਂ ਕਹਿੰਦਾ ਇਹ ਸਾਰਾ ਜੋ ਸਿਹਰਾ ਹੈ, ਇਹ ਸਜੋਬਾ ਨੂੰ ਜਾਂਦਾ, ਕਿਉਂਕਿ ਇੰਨੇ ਲੰਬੇ ਸਮੇਂ ਤੋਂ ਕੋਈ ਵੀ ਇੱਕ ਐਸੋਸੀਏਸ਼ਨ ਨੂੰ ਮੇਨਟੇਨ ਰੱਖਣਾ ਔਰ ਉਹਦੇ ਵਿੱਚ ਹਰ ਸਾਲ ਆਪਣਾ ਮਤਲਬ ਟੂ ਰੈਲੀਜ਼ ਇਹ ਕਰਵਾਉਂਦੇ ਨੇ। ਇਹ ਮਤਲਬ ਇੰਨਾ ਵੱਡਾ ਮਤਲਬ ਕਿ ਇੱਕ ਬਜਟ ਵੀ ਐਕਸਪੈਂਸਿਵ। ਚਲੋ ਪੰਜਾਬ ਜਿਹੜਾ ਟੂਰਿਜ਼ਮ ਹੈ, ਅਸੀਂ ਇਹਨੂੰ ਸਪੋਰਟ ਕਰਦੇ ਹਾਂ, ਪਰ ਮਤਲਬ ਫੇਰ ਵੀ ਉਸ ਦੇ ਅਪਾਰਟ ਵੀ ਇਹਨਾਂ ਦਾ ਜਿਹੜੀ ਖੁਦ ਦੀ ਇੰਨੀ ਵੱਡੀ ਇਨੀਸ਼ੀਏਟਿਵ ਲੈਣਾ ਕਰਨਾ, ਇਹ ਬਹੁਤ ਮਤਲਬ ਕਿ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ।
ਬਹੁਤ ਬਹੁਤ ਧੰਨਵਾਦ ਸਰ।
Thank you.